ਹਾਂਜੀ ਬੜੀ ਵਧੀਆ ਸਰਦੀ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜ਼ੀਰਾ ਪੁਲਿਸ ਵੱਲੋਂ ਸਾਡੀ ਸੀਆਈਏ ਜ਼ੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝਾ ਆਪਰੇਸ਼ਨ ਏਜੀਟੀਐਫ ਦੇ ਨਾਲ ਜਿਹੜੀ ਸਾਡੀ ਇਨਫੋਰਮੇਸ਼ਨ ਕੱਲ ਹੀ ਸਾਨੂੰ ਪਤਾ ਲੱਗਿਆ ਸੀ ਇਹਨਾਂ ਨੇ ਸਾਰੀ ਰਾਤ ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇਥੋਂ ਦੇ ਲੋਕਲ ਜਿਹੜੇ ਜ਼ੀਰਾ ਪੁਲਿਸ ਦੇ ਕੁਝ ਮੁਲਾਜ਼ਮ ਨੇ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਆਈਡੈਂਟੀਫਾਈ ਕਰ ਲਿਆ ਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ AGPF ਦੀ ਟੀਮ ਤੇ ਸਾਡੀ ਸਿਟੀ ਪੁਲਿਸ ਅਤੇ ਜ਼ਿਲ੍ਹਾ ਦੇ ਸੀਆਈਏ ਵੱਲੋਂ ਇਹਨਾਂ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ ਜਿਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੂੰ ਲਾਕਾਬੰਦੀ ਕੀਤੀ ਤੇ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮਸ ਮੰਜੂ ਜੁਵਲਰਸ ਤੇ ਜਿਹੜਾ ਅਟੈਕ ਕੀਤਾ ਸੀ ਜਿਹੜਾ ਇਹਨਾਂ ਨੇ ਆ ਕੇ ਲੁੱਟਖੋਹ ਦੀ ਨੀਅਤ ਦੇ ਨਾਲ ਉਸ ਤੇ ਇਹਨਾਂ ਨੇ ਜਿਹੜਾ ਦੇਖਿਆ ਮੋਟਰਸਾਈਕਲ ਆ ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ ਉਸ ਨੂੰ ਰੋਕਿਆ ਤੇ ਉਹ ਡਿੱਗ ਪਏ ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰੇ ਉੱਥੇ ਤੇ ਪੁਲਿਸ ਵੱਲ ਦੋਨਾਂ ਜਣੇ ਨੇ ਫਾਇਦ ਕਰਤਾ ਜਿਹੜਾ ਹਰਜੀਤ ਸਿੰਘ ਜੀਤੂ ਨਾ ਦਾ ਇੱਕ ਬੰਦਾ ਹੈ ਤੇ ਜੋ son of ਕੁਲਵੰਤ ਸਿੰਘ ਤੇ ਉਹ ਮਹੱਲਾ ਚਠੂਆ ਦਾ ਵਾਰਡ 12 ਤੇ ਪੱਟੀ ਦਾ ਰਹਿਣ ਵਾਲਾ ਤੇ ਦੂਸਰਾ ਸੰਮੁਖ ਸਿੰਘ ਇਹਦੇ ਸਨੀ ਹੈ ਸਰਵ ਸਰਦੇਵ ਸਿੰਘ ਅਸਲ ਪਿੰਡ ਦਾ ਪੱਟੀ ਏਰੀਏ ਦੇ ਵਿੱਚ ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ ਉਸੇ ਹਰਜੀਤ ਸਿੰਘ ਜਿਹੜਾ ਜੀਤੂ ਆ ਇਸ ਦੇ ਨੂੰ ਫਾਇਰ ਲੱਗਿਆ ਜੋ ਕੋਈ ਹਸਪੀਟਲ ਦੇ ਵਿੱਚ ਹੈ ਡਿੱਗਣ ਕਾਰਨ ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨਮੋਖ ਸਿੰਘ ਸਣੀ ਉਹਦੀ ਬਿਲ ਲੱਤੇ 6:00 ਵਜੇ ਨਿਕਲ ਕਰ ਜਿਹੜੀ ਉਹਦੀ ਵੀ ਫ੍ਰੈਕਚਰ ਹੋਇਆ ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਦਾ ਉਹਨੂੰ ਅਸੀਂ ਬਹੁਤ ਜਲਦ ਸਾਡੀ ਟੀਮਾਂ ਗਈਆਂ ਨੇ ਆਇਡੈਂਟੀਫਾਈਡ ਹੈ ਉਹਨੂੰ ਬਹੁਤ ਜਲਦ ਪੜ ਲਾਂਗੇ ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਕੈਸਰ ਆਈਆਂ ਸੀਗੀਆਂ ਵੀ ਜਿਵੇਂ ਕੋਈ ਗੱਲ ਕਰ ਰਿਹਾ ਸੀਗਾ ਜਦੋਂ ਮੈਂ ਵੀ ਇੱਥੇ ਮੌਕੇ ਤੇ ਪਹੁੰਚਿਆ ਸੀ ਵੀ ਸ਼ਾਇਦ ਇਹਨਾਂ ਨੂੰ ਕੋਈ ਫਰੋਤੀ ਦੀ ਕਾਲ ਆਈ ਹੈ ਜਾਂ ਕੋਈ ਹੋਰ ਕਾਲ ਆਈ ਹੈ ਉਹ ਅਜਿਹੀ ਕੋਈ ਗੱਲ ਨਹੀਂ ਇਹ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਸੀ ਵੀ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾ ਲਾਂਗੇ ਇਮੀਡੀਐਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਤੇ ਹੋਰ ਕੋਈ ਨਹੀਂ ਖੜਾ ਤੇ ਉਹ ਬਜ਼ੁਰਗ ਜਿਹੜੇ ਹੈਗੇ ਆ ਦੁਕਾਨ ਦੇ ਬਟੇ ਪਰ ਜਦੋਂ ਉਹਨਾਂ ਨੂੰ ਅੱਗੇ ਹੋਰ ਰੈਜ਼ਿਸਟੈਂਸ ਬਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿਣ ਤੇ ਨਹੀਂ ਦਿੱਤੇ ਤਾਂ ਇਹ ਉਹਦੇ ਵਿੱਚ ਘਪਰਾੜ ਛੇਦੀ ਦੇ ਨੇ ਫੈਰ ਕਰਕੇ ਮਾਰਦੰਦੀ ਨੀਦਰਾ ਨੇ ਫੈਰ ਕੀਤਾ ਤੇ ਉੱਥੋਂ ਦੌੜ ਗਏ ਤੇ ਸਾਡੀ ਟੀਮ ਨੇ ਬੜੀ ਵਧੀਆ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਹਾ ਵਿਦਨ 24 ਆਰਸ 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੇ ਸੂਨਾਸਿਰਫ ਇਹਨੂੰ ਸੋਲਵ ਕੀਤਾ ਕਰੀਏ ਨੂੰ ਬਲਕਿ ਜਿਹੜੇ ਇਹ ਮਿਸਕਰੀਐਂਟਸ ਹੈ ਇਹਨਾਂ ਨੂੰ ਸਬਕ ਸਿਖਾਉਂਦੇ ਹੋਏ ਗੱਲ ਕਰ ਰਿਹਾ ਹਾਂ ਜੀ